ਆਮ ਆਦਮੀ ਪਾਰਟੀ ਦੀ ਮੌਜੂਦਾ ਵਧਾਇਕਾ ਹਮੇਸ਼ਾ ਹੀ ਸੁਰਖੀਆਂ ਦੇ ਵਿੱਚ ਬਣੀ ਰਹਿੰਦੀ ਹੈ, ਚਾਹੇ ਮਾਮਲਾ ਹੋਵੇ ਐਨਆਰਆਈ ਦੀ ਕੋਠੀ ਦੱਬਣ ਦਾ, ਚਾਹੇ ਮਾਮਲਾ ਹੋਵੇ ਬੂਟਿਆਂ ਨੂੰ ਲੈ ਕੇ ਤੇ ਚਾਹੇ ਮਾਮਲਾ ਹੋਵੇ ਪੱਤਰਕਾਰ ਤੇ ਕੀਤੇ ਹਮਲੇ ਦਾ। ਤੇ ਹੁਣ ਆ ਪਿਛਲੇ ਦਿਨਾਂ ਦੇ ਵਿੱਚ ਇੱਕ ਮਾਮਲਾ ਹੋਇਆ ਸੀ ਜਗਰਾਉਂ ਦੇ ਐਸਐਮਓ ਹਰਜੀਤ ਸਿੰਘ ਨੂੰ ਲੈ ਕੇ, ਜਿਸ ਨੇ ਇਲਜ਼ਾਮ ਲਗਾਏ ਕਿ ਆਮ ਆਦਮੀ ਪਾਰਟੀ ਦੀ ਮੌਜੂਦਾ ਵਧਾਇਕਾ Sarabjit kaur Manuke ਅਤੇ ਉਸ ਦੇ ਘਰ ਵਾਲੇ ਵੱਲੋਂ ਲਗਾਤਾਰ ਨਸ਼ੇ ਨੂੰ ਪ੍ਰਮੋਟ ਕੀਤਾ ਜਾ ਰਿਹਾ ਹੈ। ਜਿਨ੍ਹਾਂ ਦੀਆਂ ਰਿਪੋਰਟਾਂ ਪੋਜ਼ਿਟਿਵ ਆਉਂਦੀਆਂ ਨੇ, ਉਹਨਾਂ ਨੂੰ ਨੈਗੇਟਿਵ ਕਰੋ। Sarabjit kaur Manuke ਅਤੇ ਉਸ ਦੇ ਪਤੀ ਵੱਲੋਂ ਮੇਰੇ ਉੱਤੇ ਪ੍ਰੈਸ਼ਰ ਪਾਏ ਜਾਂਦੇ ਨੇ। ਇਵਨ ਦੋ ਤਲਬ ਕੀਤਾ ਗਿਆ ਕੁਲਤਾਰ ਸਿੰਘ ਸੰਧਵਾਂ ਦੇ ਕੋਲ। ਹਰਜੀਤ ਸਿੰਘ ਜਿਹੜੇ ਐਸਐਮਓ ਨੇ ਜਗਰਾਉਂ ਦੇ, ਉਹਨਾਂ ਨੇ ਚਿੱਠੀ ਲਿਖੀ ਲੁਧਿਆਣੇ ਦੇ ਸਰਜਨ ਨੂੰ, ਫਿਰ ਪੰਜਾਬ ਦੇ ਮੁੱਖ ਮੰਤਰੀ bhagwantmann ਨੂੰ ਕਿ ਜੇਕਰ ਕੋਈ ਮੇਰਾ ਜਾਨੀ ਅਤੇ ਮਾਲੀ ਨੁਕਸਾਨ ਹੁੰਦਾ ਹੈ ਤਾਂ Sarabjit kaur Manuke ਇਸ ਦੀ ਜ਼ਿੰਮੇਵਾਰ ਹੋਵੇਗੀ। ਉਸ ਤੋਂ ਬਾਅਦ ਕੁਲਤਾਰ ਸਿੰਘ ਸੰਧਵਾਂ ਵੱਲ ਤੇ ਸ਼ਿਕਾਇਤ ਕੀਤੀ ਗਈ Sarabjit kaur Manuke ਅਤੇ ਉਸ ਦੇ ਪਤੀ ਵੱਲੋਂ ਅਤੇ ਤਲਬ ਕੀਤਾ ਗਿਆ ਕਿ ਭਾਈ ਤੁਹਾਡੇ ਉੱਤੇ ਇਲਜ਼ਾਮ ਲੱਗੇ ਨੇ। ਹਾਲਾਂਕਿ ਉਹਨਾਂ ਨੇ ਕਿਹਾ ਸੀ ਕਿ ਮੇਰੀ ਕਿਰਦਾਰਕੁਸ਼ੀ ਵੀ ਕੀਤੀ ਜਾ ਸਕਦੀ ਹੈ, ਮੈਨੂੰ ਕਿਸੇ ਭ੍ਰਿਸ਼ਟਾਚਾਰ ਦੇ ਕੇਸ ਵਿੱਚ ਵੀ ਫਸਾਇਆ ਜਾ ਸਕਦਾ ਹੈ, ਮੇਰਾ ਜਾਨੀ ਨੁਕਸਾਨ ਵੀ ਕੀਤਾ ਜਾ ਸਕਦਾ ਹੈ। ਹਮੇਸ਼ਾ ਹੀ Sarabjit kaur Manuke ਸੁਰਖੀਆਂ ਦੇ ਵਿੱਚ ਬਣੇ ਰਹੇ ਲਗਾਤਾਰ 3 ਸਾਲਾਂ ਤੋਂ। ਕੀ Sarabjit kaur Manuke ਤੇ ਜੋ ਇਲਜ਼ਾਮ ਲੱਗਦੇ ਨੇ ਉਹ ਸੱਚੇ ਨੇ ਜਾਂ ਝੂਠੇ ਨੇ, ਜਾਂ ਵਿਰੋਧੀ ਧਿਰ ਹਮੇਸ਼ਾ ਇਹ ਘਾਤ ਵਿੱਚ ਰਹਿੰਦੀ ਹੈ ਕਿ Sarabjit ਕੌਰ ਨੂੰ ਰੱਜ ਕੇ ਬਦਨਾਮ ਕਰੋ, ਕਿਉਂਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਸਿਰ ਤੇ ਨੇ। ਜਿੰਨਾ ਵਿਰੋਧ ਕਰਾਂਗੇ ਓਨਾ ਵਿਰੋਧੀ ਧਿਰਾਂ ਨੂੰ, ਚਾਹੇ ਉਹ ਕਾਂਗਰਸ ਪਾਰਟੀ ਹੈ, ਚਾਹੇ ਉਹ ਭਾਰਤੀ ਜਨਤਾ ਪਾਰਟੀ ਹੈ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੈ, ਉਹਨਾਂ ਤਿੰਨਾਂ ਧਿਰਾਂ ਨੂੰ ਫਾਇਦਾ ਹੋਵੇਗਾ। ਲੇਕਿਨ ਮਾਮਲਾ ਹੈ ਲਗਭਗ ਅੱਜ ਤੋਂ 3 ਸਾਲ ਪੁਰਾਣਾ। ਐਨਆਰਆਈ ਅਮਰਜੀਤ ਕੌਰ ਸਿੰਘ ਨੇ ਅਦਾਲਤ ਵਿੱਚ ਪਟੀਸ਼ਨ ਦਾਇਰ ਕਰਕੇ ਦੋਸ਼ ਲਗਾਇਆ ਸੀ ਕਿ ਵਿਧਾਇਕ Sarabjit kaur Manuke ਅਤੇ ਉਹਨਾਂ ਦੇ ਪਰਿਵਾਰ ਨੇ ਜਾਅਲੀ ਦਸਤਾਵੇਜ਼ ਦੀ ਵਰਤੋਂ ਕਰਕੇ ਉਹਨਾਂ ਦੇ ਹੀਰਾ ਬਾਗ ਬੰਗਲੇ ਨੂੰ ਵੇਚਿਆ ਅਤੇ ਕਬਜ਼ਾ ਕੀਤਾ। ਇਸ ਪਟੀਸ਼ਨ ਵਿੱਚ ਸੀਬੀਆਈ ਤੋਂ ਜਾਂਚ ਕਰਾਉਣ ਦੀ ਮੰਗ ਕੀਤੀ ਗਈ ਸੀ। ਹਾਲਾਂਕਿ ਜਸਟਿਸ ਤ੍ਰਿਭੁਵਨ ਦਹੀਆ ਦੀ ਅਗਵਾਈ ਵਾਲੀ ਬੈਂਚ ਨੇ ਪਟੀਸ਼ਨ ਦੀ ਸੁਣਵਾਈ ਕਰਦਿਆਂ ਇਹਨੂੰ ਖਾਰਜ ਕਰ ਦਿੱਤਾ ਹੈ। ਅਦਾਲਤ ਨੇ ਕਿਹਾ ਹੈ ਕਿ ਜਾਂਚ ਅਧਿਕਾਰੀਆਂ ਵਿਰੁੱਧ ਪੱਖਪਾਤ ਜਾਂ ਗਲਤੀ ਦਾ ਕੋਈ ਸਬੂਤ ਨਹੀਂ ਮਿਲਿਆ। ਅਦਾਲਤ ਨੇ ਸਪਸ਼ਟ ਕੀਤਾ ਹੈ ਕਿ ਲਗਾਏ ਗਏ ਦੋਸ਼ ਸਿਰਫ ਇੱਕ ਸ਼ੱਕ ਅਤੇ ਖਦਸ਼ਾ ਤੇ ਆਧਾਰਿਤ ਹਨ। ਇਸ ਲਈ ਅਦਾਲਤ ਨੇ ਫੈਸਲਾ ਦਿੱਤਾ ਹੈ ਕਿ ਵਿਧਾਇਕ ਦਾ ਨਾਮ ਐਫਆਈਆਰ ਦਰਜ ਵਿੱਚ ਸ਼ਾਮਲ ਨਹੀਂ ਕੀਤਾ ਜਾਵੇਗਾ ਅਤੇ ਨਾ ਹੀ ਮਾਮਲਾ ਸੀਬੀਆਈ ਨੂੰ ਸੌਂਪਿਆ ਜਾਵੇਗਾ। ਵਿਧਾਇਕ ਮਾਣੂਕੇ ਦੀ ਪ੍ਰਤੀਕਿਰਿਆ। ਇਸ ਫੈਸਲੇ ਤੋਂ ਬਾਅਦ ਵਿਧਾਇਕ Sarabjit kaur Manuke ਨੇ ਇਸ ਨੂੰ ਆਪਣੇ ਲਈ ਵੱਡੀ ਰਾਹਤ ਦੱਸਿਆ। ਉਹਨਾਂ ਨੇ ਇਸ ਮਾਮਲੇ ਨੂੰ ਵਿਰੋਧੀ ਪਾਰਟੀਆਂ ਵੱਲੋਂ ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਾਰ ਦਿੱਤਾ। ਉਹਨਾਂ ਨੇ ਇਸ ਨੂੰ ਪ੍ਰਚਾਰ ਕਿਹਾ ਅਤੇ ਅਦਾਲਤ ਦੇ ਫੈਸਲੇ ਤੇ ਤਸੱਲੀ ਪ੍ਰਗਟਾਈ। ਇਹ ਫੈਸਲਾ ਹੈ 2023 ਦਾ। ਦੱਸਿਆ ਜਾ ਰਿਹਾ ਹੈ ਕਿ ਅੱਜ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚ Sarabjit kaur Manuke ਨੂੰ ਵੱਡੀ ਰਾਹਤ ਮਿਲੀ ਹੈ। ਜਿਹੜੇ ਦੋਸ਼ ਲਗਾਏ ਗਏ ਸੀ Sarabjit kaur Manuke ਤੇ ਇੱਕ ਐਨਆਰਆਈ ਭੈਣ ਵੱਲੋਂ ਕਿ ਨਜਾਇਜ਼ ਧੱਕੇ ਨਾਲ ਮੇਰੀ ਕੋਠੀ ਦੱਬੀ ਹੈ, ਲੇਕਿਨ ਉਹ ਕੋਠੀ ਦੱਬੀ ਨਹੀਂ ਗਈ, ਸਿਰਫ ਸ਼ੱਕ ਕੀਤਾ ਗਿਆ ਸੀ। ਸ਼ੱਕ ਦੇ ਆਧਾਰ ਤੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ Sarabjit kaur Manuke ਅਤੇ ਉਸ ਦੇ ਹਸਬੈਂਡ ਵੱਲੋਂ ਜਿਹੜਾ ਦਰਵਾਜ਼ਾ ਖੜਕਾਇਆ ਗਿਆ। ਅੱਜ Sarabjit kaur Manuke ਅਤੇ ਉਸ ਦੇ ਹਸਬੈਂਡ ਨੂੰ ਵੱਡੀ ਵੱਡੀ ਰਾਹਤ ਮਿਲੀ ਹੈ। ਜਿਹੜਾ ਇਲਜ਼ਾਮ ਲਗਾਇਆ ਗਿਆ ਸੀ ਉਸ ਐਨਆਰਆਈ ਭੈਣ ਵੱਲੋਂ, ਭੈਣ ਅਮਰਜੀਤ ਕੌਰ ਵੱਲੋਂ, ਉਹ ਸਾਰੇ ਬੇਬੁਨਿਆਦ ਨੇ। ਸ਼ੱਕ ਦੇ ਆਧਾਰ ਤੇ ਐਫਆਈਆਰ ਨਹੀਂ ਕੱਟੀ ਜਾ ਸਕਦੀ। ਇਹ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ ਅੱਜ ਵੱਡਾ ਫੈਸਲਾ Sarabjit kaur Manu ਦੇ ਹੱਕ ਵਿੱਚ ਆਇਆ। Sarabjit kaur Manu ਨੇ ਕਿਹਾ ਕਿ ਵਿਰੋਧੀ ਪਾਰਟੀਆਂ ਮੈਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੀਆਂ ਨੇ ਜਦੋਂ ਦੀ ਮੈਂ ਵਧਾਇਕਾ ਬਣੀ ਹਾਂ ਆਮ ਆਦਮੀ ਪਾਰਟੀ ਵੱਲੋਂ। ਧੰਨਵਾਦ।